ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ ਨੌਂ ਵੱਜਣੇ ਵਾਲੇ ਆ ਤੇ ਇੱਧਰ ਗੁਰਿੰਦਰ ਬਾਈ ਸਾਡਾ ਚਲਾ ਰਿਹਾ ਗੱਡੀ ਤੇ ਚੱਲੇ ਆ ਅਸੀਂ ਦਾਨਕੁੰਨੀ ਗੱਡੀ ਲੋਡ ਕਰਨਾ। ਤੇ ਕਿੱਥੇ ਦੀ ਲੋਡ ਆ ਇਹ ਜਾ ਕੇ ਦੱਸਾਂਗੇ ਉੱਥੇ। ਫਿਲਹਾਲ ਦੋਏ ਗੱਡੀਆਂ ਇੱਕੇ ਜਗ੍ਹਾ ਦੀਆਂ ਭਰਨੀਆਂ ਤੇ ਹੌਲੀ ਹੌਲੀ ਦੱਸ ਦਾਂਗੇ। ਤੇ ਦੂਜੀ ਗੱਲ ਇਹ, ਆਪਾਂ ਜਿਵੇਂ ਕਿ ਤੁਹਾਨੂੰ ਪਤਾ ਵੀ ਰਾਤ ਖਾਲੀ ਕਰਕੇ ਆ ਗਏ ਸੀਗੇ, ਅਗਲੇ ਦਿਨ ਉੱਥੇ ਜਾ ਕੇ ਆਪਣਾ ਸਾਰਾ ਕਾਗਜ਼ੀ ਕਾਰਵਾਈ ਕਰਕੇ ਤੇ ਮੁੜ ਕੇ ਹੁਣ ਹਾਲੇ ਗੱਲਾਂ ਬਾਤਾਂ ਹਨਾ ਸੁੱਝ ਜੀ ਨਹੀਂ ਰਹੀਆਂ, ਥੋੜ੍ਹੀ ਜਿਹੀ ਦੇਰ ਤੱਕ ਸੁੱਝਣਗੀਆਂ। ਐਵੇਂ ਕਲਕੱਤਾ ਸ਼ਹਿਰ ਦੇਖੋ ਤੁਸੀਂ, ਇਹਦਾ ਹਾਲੇ ਮਤਲਬ ਬਾਹਰਲਾ ਉਹ ਆ। ਹੈਂ
ਕੇਚੀ ਨਾਲੇ ਰੱਖੀ ਫਿਰਦੀ।
ਲਓ ਜੀ ਮਿੱਤਰੋ, ਫੈਕਟਰੀ 'ਚ ਆ ਗਏ ਅਸੀਂ ਤੇ ਇੱਥੇ ਨਾ ਬਾਹਰ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਇਸ ਕਰਕੇ ਆਪਾਂ ਆਪਣੀ ਵੀਡੀਓ ਬਣਾ ਰਹੇ ਹਾਂ ਕੈਬਨ ਦੇ ਅੰਦਰ।
ਬਣਾਉਣੀ ਦਿੰਦਾ, ਬਣਾਉਣੀ ਦਿੰਦਾ, ਕਿਆ ਕਹਿੰਦਾ?
ਨਾ ਕਹਿੰਦਾ ਵੀਡੀਓ ਨਹੀਂ ਬਣਾਉਣੀ। ਤਾਂ ਗੱਲ ਇੱਦਾਂ ਬਈ, ਅਸੀਂ ਕਰਨੀ ਹੈ ਤੁਹਾਡੇ ਨਾਲ ਗੱਲ ਇੱਕ ਗੱਲ ਦੱਸੂਗਾ ਸਾਰੀ ਗੁਰਿੰਦਰ ਬਾਈ ਦੱਸੂਗਾ। ਉਹੀ ਉਹ ਗੱਡੀ ਜਿਹੜੀ ਭਰ ਕੇ ਗਈ ਤੀ।
ਹਾਂ ਹਾਂ,
ਤੇ ਲਓ ਬਾਈ ਗੁਰਿੰਦਰ ਬਾਈ, ਦੱਸ ਗੱਲ ਹੋਈ ਕੀ।
ਉਹ ਐ ਹੈ ਆਪਣਾ ਯਾਰ, ਜਿਹੜਾ ਆਪਾਂ ਮਾਲ ਲੋਡ ਕਰਿਆ ਆਪਣੀ ਗੱਡੀ ਬਾਰਾਂ ਚੱਕੀ ਚ ਨੜਿਨਵੇਂ ਤਰਵੰਜਾ ਚ, ਰੰਗ
ਹਾਂ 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 ਪੇਂਟ ਹਾਂ
ਪੇਂਟ ਆਪਣਾ ਇੱਥੋਂ ਚੰਡੀਗੜ੍ਹੋਂ ਹੀ,
ਅੱਛਾ, ਕਿਹੜੀ ਟਰਾਂਸਪੋਰਟ ਤੋਂ?
ਉਹ ਅਜਮੇਰ ਹੈ ਯਾਰ, ਅਜਮੇਰ ਤੋਂ ਲੋਡ ਕਰਿਆ ਤਾ।
ਅੱਛਾ ਅੱਛਾ, ਬੰਦੇ ਦਾ ਨਾਂ ਹੈ ਅਜਮੇਰ।
ਹਾਂ ਅਜਮੇਰ। ਤਾਂ ਉਹਨੇ ਕਿਆ ਕਰਿਆ, ਜਿਹੜਾ ਹੁਣ ਮਾ- ਆਪਾਂ ਪੇਂਟ ਵਗੈਰਾ ਜਾਂ ਹੋਰ ਲਿਕੁਇਡ ਭਰਦੇ ਆਂ, ਲੀਕਿੰਗ ਦੀ ਉਹਦੇ ਵਿੱਚ ਕਿਆ ਜ਼ਿੰਮੇਵਾਰੀ ਹੈ?
ਹਾਂ ਹਾਂ, ਹੁਣ ਮੇਰੀ ਗੱਡੀ 'ਚ ਵੀ ਤਾਂ ਹੋਏ ਗਿਆ ਤਾਂ ਲੀਕ ਜ਼ਿਆਦਾ।
ਉਹ ਹੀ ਨਹੀਂ ਤੇ ਹਾਂ ਜ਼ਿਆਦਾ ਕੋਈ ਪੈਸਾ ਕੱਟਿਆ?
ਆਹ ਹਾਂ ਨਾ।
ਕੋਈ ਨਹੀਂ, ਇੱਕ ਰੁਪਈਆ ਨਹੀਂ ਕੱਟਿਆ ਹੈਗਾ।
ਹਾਂ
ਪਹਿਲਾਂ ਤਾਂ ਉਹ ਚਾਰ ਦਿਨ ਨਾ ਪੰਦਰਾਂ ਵੀਹ ਦਿਨ ਤੱਕ ਕਹੀ ਗਿਆ ਬੈਂਕ ਬੰਦ ਹੈ, ਫਲਾਣਾ ਬੰਦ ਆ, ਢਮਕਾਣਾ ਬੰਦ ਹੈ, ਠੀਕ ਹੈ।
ਹੂੰ ਹਾਂ ਹੂੰ
ਤੇ ਜਿੱਥੇ ਮਾਲ ਖਾਲੀ ਕਰਿਆ ਤਾਂ ਉਹਨਾਂ ਨੇ ਵੀ ਕਿਹਾ, ਕਹਿੰਦੇ ਵੀ ਲੀਕਿੰਗ ਦਾ ਕੋਈ ਚੱਕਰ ਨਹੀਂ ਹੁੰਦਾ ਜੀ।
ਹੂੰ ਹਾਂ
ਨਾਲੇ ਇੱਕ ਕੇਨ ਤੀ ਉਹ,
ਹੂੰ
ਚੱਲ ਮੁੜ ਕੇ ਜੀ ਜਦ ਉਹਨੂੰ ਹੁਣ ਆਹ ਚਾਰ ਪੰਜ ਕੁ ਦਿਨ ਹੋ ਗਏ ਉਹਨੂੰ ਫੋਨ ਕਰਿਆ ਵੀ ਪੈਸੇ ਪਾ ਦੇ ਭਾਈ, ਚੁਤਾਲੀ ਪੰਤਾਲੀ ਕੁ ਸੌ ਰੁਪਈਆ ਦਾ।
ਹੂੰ ਹੂੰ ਹੂੰ
ਕਹਿੰਦਾ ਜੀ ਉਹ ਤਾਂ ਤੁਹਾਡੇ ਉਹ ਕੇਨ ਲੀਕ ਤੀ, ਕਲੇਮ ਕੱਟਿਆ ਗਿਆ।
ਹਾਂ। ਅੱਛਾ, ਜਿਹੜਾ ਹੈ ਤਾਂ ਉਹ ਸਾਰਾ ਉਹ ਕੱਟਿਆ ਗਿਆ ਹੈ।
ਹਾਂ, ਕੱਟਿਆ ਗਿਆ ਕਹਿੰਦਾ ਕਲੇਮ। ਉਹ ਮੈਨੂੰ ਐਂ ਦੱਸੇ ਵੀ ਪਹਿਲੀ ਗੱਲ ਤਾਂ ਇੰਨੀ ਕੁ- ਇੱਕ ਅੱਧੀ ਚੀਜ਼ ਦਾ ਕੋਈ ਕਲੇਮ ਨਹੀਂ ਆਉਂਦਾ ਹੁੰਦਾ।
ਹਾਂ।
ਦੂਈ ਗੱਲ ਇਹ ਹੈ, ਲੀਕਿੰਗ ਹੈ ਜਿਹੜੀ, ਉਹਦੀ ਕੋਈ ਡਰਾਈਵਰ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਗੱਡੀ ਵਾਲੇ ਦੀ।
ਹਾਂ ਹਾਂ ਹਾਂ, ਆਪਾਂ ਉਹਦਾ ਉਦੋਂ ਬਚਾ ਸਕਦੇ ਆ ਚੋਰੀ ਤੋਂ।
ਹਾਲਾਂਕਿ ਹਾਂ, ਹਾਲਾਂਕਿ ਗੱਡੀ 'ਚ ਕੋਈ ਬ੍ਰੇਕ ਵੀ ਹੋ ਜਾਵੇ, ਟੁੱਟ ਜਾਵੇ ਕੋਈ, ਉਹ ਵੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ ਹਾਂ, ਉਹ ਇੰਸ਼ੋਰੈਂਸ।
ਹਾਂ, ਮਾਲ ਕੋਈ ਭਿੱਜ ਜਾਵੇ ਜਾਂ ਕੁਛ ਹੋ ਜਾਵੇ, ਉਹ ਸਾਡਾ ਹੈਗਾ ਵੀ ਉਹਦਾ ਅਸੀਂ ਜ਼ਿੰਮੇਵਾਰੀ ਹੈ ਸਾਡੀ।
ਹਾਂ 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 ਹਾਂ, ਉਹਦਾ ਇੰਸ਼ੋਰੈਂਸ ਉਹ ਕਰਦੀ ਹੈ ਨਾ।
ਹਾਂ, ਤਾਂ ਮਤਲਬ ਕਿ ਨਾ ਦੇਣੇ ਵਾਲੀਆਂ ਗੱਲਾਂ ਤੀਆਂ ਇਹ। ਪਹਿਲਾਂ ਕਹੀ ਗਿਆ ਬੈਂਕ ਬੰਦ ਆ, ਫਲਾਣਾ ਇਹ ਢਮਕਾਣਾ, ਇਹ ਆ ਉਹ ਹੈ।
ਹਾਂ, ਨੰਬਰ ਬਾਈ ਉਹਦਾ ਪਾ ਦਾਂਗੇ ਅਸੀਂ ਲੈ ਕੇ।
ਹਾਂ, ਉਹਦਾ ਨੰਬਰ ਪਾ ਦੇਣਾ ਤੇ ਨੋਟ ਕਰਿਓ।
ਬਾਈ ਆਪਣਾ ਸੋਚ ਸਮਝ ਕੇ ਗੱਡੀ ਭਰਿਓ ਉਹਦੇ ਕੋਲੋਂ।
ਇਹ ਗਲਤ
ਤੇ ਬਾਕੀ ਹੋਰਾਂ ਨੂੰ ਵੀ ਵੀਡੀਓ ਉਹ ਕਰੋ, ਸ਼ੇਅਰ ਕਰੋ।
ਗਲਤ ਗੱਲ ਆ। ਗੱਡੀਆਂ ਨੂੰ ਤਾਂ ਹੁਣ ਪਹਿਲਾਂ ਹੀ ਨਹੀਂ ਕੁਝ ਬਚ ਰਿਹਾ।
ਹਾਂ।
ਜਿਹੜੀਆਂ ਸੁੱਕਾ ਮਾਲ ਗੱਡੀਆਂ ਲੈ ਕੇ ਆਉਣੀਆਂ, ਪੰਜ ਸੱਤ ਹਜ਼ਾਰ ਇੱਧਰ ਰੁਕ ਜਾਂਦਾ, ਦੂਏ ਪਾਸੇ ਤੇ ਲੋਡ ਹੁੰਦੀ ਹੈ, ਪੰਜ ਸੱਤ ਹਜ਼ਾਰ ਉੱਧਰ ਰੁਕ ਜਾਂਦਾ।
ਹੂੰ ਹੂੰ
ਇਹੀ ਦੋ ਪੈਸੇ ਬਚਣੇ ਨੂੰ ਹੁੰਨੇ ਆ।
ਹਾਂ
ਇਹ ਹੁਣ ਦੇਖ ਲੈ, ਉਹਨੇ ਕਹਿਤਾ ਵੀ ਐਂ ਹੋ ਗਿਆ ਹੈ।
ਹਾਂ ਹਾਂ।
ਇਹ ਕੋਈ ਬੰਦਿਆਂ ਵਾਲੀ ਗੱਲ ਥੋੜੀ ਹੈ।
ਔਰ ਗੱਡੀ ਵਾਲਾ ਤਾਂ ਵਿਚਾਰਾ ਪਹਿਲਾਂ ਹੀ ਮਰਿਆ ਵਾ, ਉਹਨੂੰ ਹੋਰ ਮਾਰੀ ਜਾਂਦੇ ਆ ਤੁਸੀਂ।
ਠੀਕ ਹੈ, ਇਹ ਮਾੜੀ ਗੱਲ ਆ ਟਰਾਂਸਪੋਰਟਰਾਂ ਦੇ ਵਾਸਤੇ ਜਿਹੜੇ ਐਂ ਕਰਦੇ ਆ।
ਟਰਾਂ ਟਰਾਂਸਪੋਰਟਰ ਨੂੰ ਤਾਂ ਗੱਡੀ ਵਾਲੇ ਦੇ ਹੱਕ 'ਚ ਭੁਗਤਣਾ ਚਾਹੀਦਾ।
ਹਾਂ,
ਉਹ ਹੋ ਇੱਥੇ ਉਲਟਾ ਰਿਹਾ, ਟਰਾਂਸਪੋਰਟਰ ਭੁਗਤਦਾ ਪਾਲਟੀ ਵਾਲੇ ਦੇ ਹੱਥ 'ਚ, ਉਹਨੂੰ ਐ ਹੁੰਦਾ ਵੀ ਮੇਰੀ ਪਾਲਟੀ ਨਾ ਚਲੀ ਜਾਵੇ ਬਸ।
ਹੁਣ ਇੱਕ ਆਪਣਾ ਟਰਾਂਸਪੋਰਟਰ ਆ ਜਦੋਂ ਆਪਾਂ ਗੱਡੀ ਭਰਦੇ ਆ ਰਾਮ ਸ਼ਾਹ ਤੋਂ, ਉਹ ਬੰਦਾ ਭੈਣ ਚੋ ਗੱਡੀਆਂ ਵਾਲਿਆਂ ਪਿੱਛੇ ਜਾਨ ਦੇਣ ਨੂੰ ਤਿਆਰ ਹੋ ਜਾਂਦਾ ਉਹ ਬੰਦਾ।
ਹਾਂ ਹਾਂ, ਆਰਾਮ 'ਚ। ਹਾਂ ਹਾਂ ਹਾਂ,
ਠੀਕ ਹੈ, ਉਹ ਨਾਲ ਖੜਨੇ ਵਾਲਾ ਬੰਦਾ ਏ ਉਹ, ਕਿਤੇ ਫੁੱਦੂ ਬੜਕ ਬੰਦਾ ਨਹੀਂ ਹੈਗਾ ਉਹ ਕਿਤੇ।
ਨਾਲ ਖੜਦਾ। ਹਾਂ ਹਾਂ।
ਠੀਕ ਹੈ, ਤਾਂ
ਬਾਈ ਜਿਹਦੇ ਕੋਲੋਂ ਅਸੀਂ ਗੱਡੀ ਭਰਦੇ ਆ ਉਹਦੀ ਗੱਲ ਕਰਦੇ ਆ। ਇੱਕ ਨੰਬਰ ਬੰਦਾ, ਆਹ ਟਾਈਮ ਫੋਨ ਚੱਕਦਾ। ਹੁਣ ਅਸੀਂ ਇੱਥੇ ਨੇਪਾਲ ਖੜ ਕੇ ਆਏ ਤੇ ਅਸੀਂ ਹਲੇ ਘਰੇ ਨਹੀਂ ਪਹੁੰਚੇ ਸੀਗੇ, ਦਿਹਾੜੀਆਂ ਪਹਿਲਾਂ ਪਵਾਈਆਂ ਉਹਨੇ, ਕਹਿੰਦਾ ਦਿਹਾੜੀਆਂ ਲਓ ਆਪਣੀ, ਮੇਰੀ ਵੀ, ਵਰਿੰਦਰ ਬਾਈ ਦੀ ਵੀ, ਹਨਾ ਬਾਈ ਇੱਦਾਂ ਹੀ ਆ।
ਹਾਂ,
ਹਾਂ, ਤਾਂ ਟਰਾਂਸਪੋਰਟਰ ਨੂੰ ਗੱਡੀ ਵਾਲੇ ਦੇ ਉਹ 'ਚ ਭੁਗਤਣਾ ਚਾਹੀਦਾ ਬਾਈ। ਇੱਥੇ ਕੰਮ ਉਲਟਾ ਹੋ ਰਿਹਾ, ਟਰਾਂਸਪੋਰਟਰ ਭੁਗਤਦਾ ਮਾਲਕ ਉਹਦੇ।
ਨਹੀਂ ਫਿਰ ਇਹ ਨਾ ਮਿੰਨਤਾਂ ਕਰਦੇ ਹੁੰਦੇ ਆ
ਹਾਂ
ਉਹ ਜਿੱਦਣ ਸਾਡਾ ਮਾਲ ਚੋਰੀ ਹੋਇਆ ਤਾਂ ਤੇ ਚੱਲ ਆਪਣਾ ਉਹ ਬੰਦੇ ਨੇ ਵੀ ਇੱਕ ਰੁਪਈਆ ਨਹੀਂ ਕੱਟਿਆ ਹੈਗਾ।
ਹਾਂ।
ਗੱਡੀ ਤਾਂ ਰਾਮ ਸ਼ਾਹ ਨੇ ਲਾਈ ਤੀ।
ਹਾਂ। ਹਾਂ ਹਾਂ।
ਇਹਨਾਂ ਨੇ ਵੀ ਨਹੀਂ ਕੋਈ ਪੈਸਾ ਕੋਈ ਉਹ ਕਰਿਆ।
ਹਾਂ।
ਔਰ ਜਿਹਦੀ ਬਿਲਟੀ ਤੀ, ਉਹ ਬੰਦੇ ਨੇ ਵੀ ਨਹੀਂ ਵਿਚਾਰੇ ਨੇ ਇੱਕ ਰੁਪਈਆ ਵੀ ਕੱਟਿਆ ਆਪਣਾ।
ਹਾਂ। ਹਾਂ।
ਮਤਲਬ ਫਿਰ ਉਹ ਟਰਾਂਸਪੋਰਟ ਵਾਲਾ ਮੈਨੂੰ ਕਹਿੰਦਾ ਤਾਂ, ਕਹਿੰਦਾ ਵੀ ਜਿਵੇਂ ਮਰਜ਼ੀ ਕਰ, ਵੀ ਤੁਸੀਂ ਰਿਪੋਰਟ ਲਿਖਾ ਕੇ ਆਓ ਯੂਪੀ 'ਚ।
ਹਾਂ।
ਹਾਲਾਂਕਿ ਚੋਰੀ ਦੀ ਰਿਪੋਰਟ ਨਹੀਂ ਲਿਖਦੇ ਹੈਗੇ ਯੂਪੀ 'ਚ।
ਹਾਂ। ਹਾਂ।
ਬਹੁਤ ਔਖਾ ਇਹ।
ਹਾਂ।
ਉਹ ਕਹਿ ਦਿੰਦੇ ਆ ਵੀ ਤੁਸੀਂ ਉਹ ਵੇਚਤਾ ਹੋਣਾ ਜੀ, ਇਹ ਕਰਤਾ ਹੋਣਾ, ਉਹ ਕਰਤਾ ਹੋਣਾ।
ਹਾਂ।
ਯੂਪੀ ਵਾਲੀ ਪੁਲਿਸ ਇਹ ਕਹਿ ਦਿੰਦੀ ਆ ਵੀ ਰਿਪੋਰਟ ਲਿਖਦੇ ਨਹੀਂ, ਕਿਉਂਕਿ ਉਹ ਅ, ਸੋਚਦੇ ਵੀ ਸਾਡੀ ਬਦਨਾਮੀ ਹੁੰਦੀ ਹੈ।
ਹਾਂ।
ਮਤਲਬ ਮੈਂ ਫਿਰ ਉਦਣ ਇੰਨਾ ਨੱਠਿਆ ਭੱਜਿਆ ਉਹ ਬੰਦੇ ਪਿੱਛੇ, ਟਰਾਂਸਪੋਰਟ ਵਾਲੇ ਪਿੱਛੇ।
ਹਾਂ। ਹਾਂ।
ਮਤਲਬ ਜਦ ਇਹਨਾਂ ਦੇ ਫਿਰ ਆਪਣੇ ਗਲ 'ਚ ਫਸ ਜਾਂਦੀ ਹੈ ਨਾ ਹੱਡੀ, ਫਿਰ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਆ।
ਹਾਂ। ਹਾਂ।
ਤੂੰ ਐਂ ਕਰ ਲਈ, ਫਲਾਣਾ ਕਰਦੇ, ਢਮਕਾਣਾ ਕਰਦੇ।
ਹਾਂ।
ਐ ਹੁਣ ਜ- ਦੂਏ ਦਾ ਨੁਕਸਾਨ ਹੁੰਦਾ ਫੇਰ। ਹੁਣ ਉਹਨੇ ਤਾਂ ਬੜੀ ਛੇਤੀ ਕਹਿਤਾ ਵੀ ਤੇਰੀ ਕੇਨੀ ਲੀਕ ਦੀ ਇਹ ਹੋ ਗਿਆ।
ਹਾਂ।
ਇਹ ਤਾਂ ਨਹੀਂ ਸੋਚਿਆ ਹੈਗਾ ਵੀ ਇੱਕ ਤਾਂ ਰੇਟ ਪਤਾ ਨਹੀਂ ਕਿਆ ਲਾਇਆ ਹੋਣਾ ਉਹਨੇ।
ਹਾਂ।
ਠੀਕ ਹੈ, ਫਿਰ ਦੂਈ ਗੱਲ ਹੁਣ ਵੀਹ ਦਿਨ ਲੰਘ ਗਏ, ਉਹੀ ਪੈਸੇ ਤੂੰ ਹੁਣ ਮੁੜ ਕੇ ਕਹਿੰਦਾ ਵੀ ਮੈਂ ਨਾ ਦੇਣੇ ਵਾਲੀ ਸਲਾਹ ਦਿੱਤੀ ਉਹਨੇ ਬਸ।
ਹਾਂ। ਹਾਂ। ਇੱਕ ਸਭ ਤੋਂ ਬੜੀ ਬਿਮਾਰੀ ਆ ਟਰਾਂਸਪੋਰਟਰਾਂ ਨੂੰ, ਕਈ ਕਿਆ ਕਰਦੇ ਆ, ਰੇਟ ਵੀ ਖਾਣਗੇ, ਫਿਰ ਕਮਿਸ਼ਨ ਵੀ ਖਾਣਗੇ।
ਹਾਂ, ਕਮਿਸ਼ਨ ਵੀ ਖਾਣਾ।
ਵੀ ਜਾਂ ਤਾਂ ਤੁਸੀਂ ਰੇਟ ਹੀ ਖਾ ਲਓ ਜਾਂ ਕਮਿਸ਼ਨ ਹੀ ਖਾ ਲਓ ਫਿਰ, ਹਨਾ।
ਜਾਂ ਕਮਿਸ਼ਨ ਹੀ
ਫਿਰ ਕਹਿਣਗੇ ਉਹ ਪਾਰਟੀ ਵਾਲੇ ਨਾਲ ਗੱਲ ਨਾ ਅਗਲੀ ਕਰੀ ਰੇਟ ਰੂਟ ਦੀ, ਵੀ ਕਿਆ ਰੇਟ ਲੱਗਿਆ ਦੱਸ ਹੈਂ।
ਹਾਂ, ਪਰ ਇਹ ਮਾੜੀਆਂ ਗੱਲਾਂ ਏ। ਇੱਕ ਮਤਲਬ ਇੱਕ ਗੱਡੀ ਵਾਲੇ ਨੂੰ ਇਹ ਪਤਾ ਹੁੰਦਾ ਵੀ ਉਹਨੇ ਐਡੀ ਇੱਕ ਤਾਂ ਗੱਡੀ ਦੀ ਜ਼ਿੰਮੇਵਾਰੀ, ਉੱਪਰ ਤੇ ਭੈਣ ਚੋ ਲੱਖਾਂ ਦਾ ਪਿੱਛੇ ਮਾਲ ਲੱਦਿਆ ਵਾ, ਉਹਦੀ ਜ਼ਿੰਮੇਵਾਰੀ।
ਹਾਂ, ਹਾਂ,
ਠੀਕ ਹੈ, ਤੇ ਮੁੜ ਕੇ ਉਹਨੂੰ ਆਪਣਾ ਹੱਕ ਨਹੀਂ ਮਿਲਣਾ ਹੈਗਾ ਪੂਰਾ।
ਹਾਂ।
ਤੇ ਬਾਈ ਫਿਰ ਗੱਡੀ ਵਾਲਾ ਤਾਂ ਗਾਲਾਂ ਕੱਢੂਗਾ ਹੀ ਫਿਰ ਜਿੱਕਣਾ ਫਿਰ ਤੈਨੂੰ ਪਤਾ ਪੁਲਿਸ ਵਾਲਿਆਂ ਦੇ ਵਿੰਗੇ ਟੇਢੇ ਹੁੰਦੇ ਆ ਨਾ, ਫਿਰ ਉਹ ਕੰਮ ਹੁੰਦਾ ਵੀ ਕਿਸੇ ਬੰਦੇ ਦਾ ਪੈਸਾ ਖਾਇਆ ਵਾ।
ਹਾਂ। ਹੱਕ ਦੇ ਉਹ ਖਾਇਆ ਵਾ ਨਾ, ਕਿਸੇ ਦਾ ਹੱਕ ਖਾਇਆ ਵਾ, ਟੇਢਾ ਵਿੰਗਾ ਹੀ ਫਿਰ ਹੂੰ।
ਹਾਂ, ਇਹ ਮਾੜੀ ਗੱਲ ਆ, ਇਹ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਆ ਦੂਜਾ ਦਿਨ, ਬਲੌਗ ਬਈ ਬਣਿਆ ਨਹੀਂ, ਟੁੱਟਿਆ ਭੱਜਿਆ ਜਿਹਾ ਹੀ ਬਣਿਆ। ਆਹੀ ਆਪਣਾ ਦੇਖ ਲਿਓ, ਕਿਉਂਕਿ ਬਾਈ ਹਾਲਤ ਬਹੁਤ ਖਰਾਬ ਹੋਈ ਪਈ ਆ। ਨਹਾਵਾਂ ਨੂਵਾਂਗੇ ਜਾ ਕੇ ਹੁਣ, ਗੱਡੀ ਦੀ ਵੀ ਹਾਲਤ ਬਹੁਤ ਖਰਾਬ ਆ। ਤੇ ਸਮਝ ਉੱਥੇ ਉਹ ਕਾਲ ਸੇ ਕਾਲਸ ਉੜਦੀ ਸੀਗੀ ਜਿੱਥੇ ਭਰਨ ਗਏ ਸੀਗੇ। ਤੇ ਹੁਣ ਜਾ ਕੇ ਖੜਕ ਪਰ ਖੜਾਂਗੇ। ਖੜਕ ਪਰ ਇਹ ਖੜਕਣੇ ਸੇ ਖੜਕਤੀ ਹੈਂ ਖਿੜਕੀਆਂ, ਖਿੜਕੀਆਂ ਕੇ ਖੜਕਣੇ ਸੇ ਖੜਕਤਾ ਹੈ ਖੜਕ ਸਿੰਘ।
ਤੇ ਤੇ ਜਾ ਕੇ ਦੇਖਦੇ ਆ, ਜੇ ਗੱਡੀ ਗੁੱਡੀ ਧੋਣੇ ਦਾ ਜੁਗਾੜਮੈਂਟ ਹੋਇਆ ਕਿਤੇ ਧੋਵਾਂਗੇ, ਨਹੀਂ ਫਿਰ ਅੱਗੇ ਧੋਵਾਂਗੇ। ਗੱਡੀ ਤਾਂ ਧੋਣੀ ਪੈਣੀ ਹੋਆ ਮਿੱਤਰੋ। ਤੇ ਗੱਡੀ ਆਪਣੀ ਲੋਡ ਹੋ ਗਈ ਸੀਗੀ, ਰਾਤ ਬਾਰਾਂ ਵਜੇ ਨਿਕਲੀ ਸਮਝ, ਤੇ ਅਸੀਂ ਉੱਥੇ ਹੀ ਆਪਣਾ ਫੈਕਟਰੀ ਦੇ ਬਾਹਰ ਹੀ ਲਾ ਲਈ ਸੀਗੀ ਗੱਡੀ, ਕਿਉਂਕਿ ਉਹ ਲੰਘ ਜਾ, ਕਿਉਂਕਿ ਰੱਸੇ ਤਰਪਾਲਾਂ ਪਾ ਕੇ ਥੱਕ ਗਏ ਸੀਗੇ। ਤੇ ਆਪਣਾ ਹੋ ਗਿਆ ਸੀਗਾ ਬਾਲ ਲੀਕ ਇੱਕ, ਉਹ ਬਾਲ ਲੀਕ ਹੋਣੇ ਕਰਕੇ ਗੱਡੀ ਜਾ ਵੀ ਨਹੀਂ ਸਕਦੀ ਸੀ ਦੂਰ। ਤੇ ਸਵੇਰੇ ਤਾਂ ਤਾਂ ਗੁਰਿੰਦਰ ਬਾਈ ਕਹਿੰਦਾ ਰਾਤ ਨੂੰ, ਕਹਿੰਦਾ ਯਾਰ ਹੁਣ ਕਿਆ ਚੱਲਾਂਗੇ ਆਪਾਂ, ਤੇ ਆਪਾਂ ਨੂੰ ਜਾਮ ਮਿਲਣਾ ਸਾਰਾ, ਤੇ ਇਸ ਟਾਈਮ ਦੋ ਵਜੇ ਵੇ ਆ। ਕਹਿੰਦਾ ਵੀ ਇੱਥੇ ਹੀ ਪੈ ਜਾਓ ਰੋਟੀਆਂ ਖਾ ਕੇ, ਤੇ ਉੱਥੇ ਹੀ ਸੌਂ ਗਏ ਸੀਗੇ ਅਸੀਂ ਤਾਂ ਖਾ ਕੇ ਆਪਣੀਆਂ ਰੋਟੀਆਂ। ਤੇ ਹੁਣ ਅੱਗੇ ਚੱਲ ਕੇ ਦੇਖਦੇ ਆ ਕਿਤੇ ਨਹਾਣੇ ਧੋਣੇ ਦਾ ਜੁਗਾੜ। ਤੇ ਗੱਡੀ ਆਪਾਂ ਨੇ ਭਰੀ ਆ ਸੰਬਲਪੁਰ ਦੀ, ਸੰਬਲਪੁਰ ਤੋਂ ਫੇਰ ਦੇਖਾਂਗੇ ਅੱਗੇ ਦੋਏ ਗੱਡੀਆਂ ਦਾ ਮਾਲ। ਹਾਂ, ਇੱਕੇ ਜਗ੍ਹਾ ਦੀਆਂ ਗੱਡੀਆਂ ਦੋਏ। ਲੈ ਮਿੱਤਰੋ, ਡੀਜ਼ਲ ਪਵਾ ਲਈਏ ਇੱਥੇ, ਇਹ ਦੇਖਦੇ ਆ ਕਿੰਨਾ ਆਉਂਦਾ। ਲਓ ਵੀ ਮਿੱਤਰੋ, ਗੁਰਿੰਦਰ ਬਾਈ ਕਹਿੰਦਾ ਵੀ ਪੰਦਰਾਂ ਕੁ ਹਜ਼ਾਰ ਦਾ ਹੀ ਪਵਾ ਲਾ ਡੀਜ਼ਲ, ਤੇ ਪੰਦਰਾਂ ਹਜ਼ਾਰ ਦਾ ਹੀ ਪਵਾਵਾਂਗੇ। ਮੁੜ ਕੇ ਕਹਿੰਦਾ ਕਿਆ ਫਾਇਦਾ, ਕਹਿੰਦਾ ਅਸੀਂ ਰਾਖੀ ਰੱਖਾਂਗੇ। ਪੰਦਰਾਂ ਫਿਰ ਰੋਕ ਦੇਣਾ। ਲਿਆ ਭਾਈ ਮਿੰਟੂ ਦੇ ਪੈਸਾ। ਪੰਦਰਾਂ ਹਜ਼ਾਰ ਦਾ ਪੈ ਗਿਆ ਆਪਣੇ ਕੋਲ ਇੱਕ ਸੌ ਤਰੇਹਠ ਲੀਟਰ। ਆ ਵੀ ਕਹਿੰਦਾ ਨਹਾਉਣਾ ਤੁਸੀਂ ਹੈ ਨਹੀਂ, ਪਰ ਸਾਬਣ ਲੈ ਜਾਓ। ਕਹਿੰਦਾ thank you. ਕਿੰਨਾ ਸਾਬਣ ਮਿਲਿਆ ਸਾਨੂੰ। ਉਹ ਮਿੰਟੂ ਕਹਿੰਦਾ ਨਹਾਉਣਾ ਤੁਸੀਂ ਹੈ ਨਹੀਂ, ਸਾਬਣ ਲੈ ਲੈ ਜਾਓ, ਅੱਧਾ ਉਹਨਾਂ ਦਾ ਅੱਧਾ ਆਪਣਾ। ਤੇ ਲਓ ਵੀ ਮਿੱਤਰੋ, ਖੜਗਪੁਰ ਪਹੁੰਚ ਗਏ। ਤੇ ਇੱਥੇ ਆਪਾਂ ਨੇ ਗੱਡੀ ਲਾਈ ਸੀਗੀ ਪਿਛਲੇ ਚੱਕਰ, ਬ੍ਰੇਕਾਂ ਬਣਵਾਈਆਂ ਸੀਗੀਆਂ, ਡੋਕੋਮੋ ਪਵਾਇਆ ਸੀਗਾ ਬ੍ਰੇਕਾਂ 'ਚ। ਤੇ ਆ ਵੀ ਅੰਕਲ ਵਾਲੀ ਗੱਡੀ ਆ, ਉਹ ਅੰਕਲ ਵਾਲੀ। ਤੇ ਐਂ ਤੇ ਹੁਣ ਮਿਸਤਰੀ ਜੀ ਨੂੰ ਮਿਲਵਾਉਂਦੇ ਆ ਤੁਹਾਨੂੰ। ਮਿਸਤਰੀ ਮਿਸਤਰੀ ਅੰਕਲ ਕਹਿੰਦਾ ਦਾ ਕਹਿੰਦਾ ਗੱਡੀਆਂ ਦੀ ਬਣਾ ਦੀ। ਆ ਦੇਖੋ ਬਈ, ਆ ਸਾਰੀਆਂ ਗੱਡੀਆਂ ਮਿਸਤਰੀ ਕੋਲ ਕੰਮ ਕਰਾਉਂਦੀਆਂ ਇੱਥੇ। ਤੇ ਹੁਣ ਮਿਸਤਰੀ ਨੂੰ ਵੀ ਮਿਲਵਾਉਂਦੇ ਆ। ਕਿੱਧਰ ਗਏ ਮਿਸਤਰੀ ਸਾਹਿਬ? ਹਾਂ ਭਾਈ, ਬਾਬੇ ਕੌਫੀ ਪੀਣਗੇ ਹੁਣ, ਬੀਟ ਕੌਫੀ ਵੀ, ਪਤਾ ਨੀ ਬੀਟ ਹੀ ਕਹਿੰਦੇ ਆ ਇਹਨਾਂ ਨੂੰ। ਇਹਨੂੰ ਐਂ ਕਰ ਕਰਕੇ ਉਹ ਕਰ ਲਿਆ ਮੈਂ, ਹੁਣ ਦੁੱਧ 'ਚ ਪਾ ਕੇ ਇਹਦੀ ਲਾਵਾਂਗੇ ਫੈਂਟੀ। ਹੋ ਗਈ ਆਪਣੀ ਤਿਆਰ। ਇਹ ਆ ਦੇਖੋ, ਐਦਾਂ ਗਾੜੀ ਹੋਣੀ ਚਾਹੀਦੀ ਆ।
ਕਿਆ ਇਹ?
ਇਹ ਹੈ ਕੌਫੀ ਜਿਹੜੀ ਵਿਆਹਾਂ 'ਚ ਪੀਂਦੇ ਆ ਆਪਾਂ।
ਕਾਫੀ।
ਬਾਈ ਨੂੰ ਦੁੱਧ ਉਹ ਕਰ ਲਾ, ਦੁੱਧ ਪਾ ਕੇ ਥੋੜਾ ਜਿਹਾ ਪਾਣੀ ਪਾਣਾ ਪਾ ਲਾ। ਹੈਂ ਬਾ ਉਹ ਤੇਰੀ ਪੱਤੀ ਨਾ ਪਈ ਹੈ, ਠੀਕ ਹੈ। ਨਾ ਮਿੱਤਰੋ, ਸਾਡੇ ਦੁੱਧ ਨੂੰ ਆ ਗਈ ਬਾਲੀ ਤੇ ਅਸੀਂ ਕਰਦੇ ਨਹੀਂ ਹੁਣ ਮਾੜੇ ਮਾਸਾ ਜਿਹਾ ਵੀ ਕਾਹਲੀ ਕਾਹਲੀ ਨਹੀਂ ਕਰਨੀ ਹੈ ਨਾ। ਸਾਡੇ ਦੁੱਧ ਨੂੰ ਆ ਗਈ ਬਾਲੀ, ਅਸੀਂ ਕਰਦੇ ਨਹੀਂ ਮਾਸਾ ਵੀ ਕਾਹਲੀ। ਵਾਹ ਵਾਹ, ਕਿਆ ਬਾਤ ਹੈ। ਤੇ ਉਹ ਯਾਰ ਗਾਣੇ ਬੰਦ ਕਰ ਭਾਈ। ਹੁਣ ਲੈਂਦੇ ਆ ਅਸੀਂ ਮਿਸਤਰੀ ਦੀ ਇੰਟਰਵਿਊ ਸਾਡੇ ਦੀ, ਸਰਦਾਰ ਜੀ ਹੈ, ਤੇ ਪੁੱਛਦੇ ਆ ਇਹਨਾਂ ਨੂੰ ਵੀ ਕਿੰਨੇ ਸਾਲ ਹੋ ਗਏ ਤੁਹਾਨੂੰ ਤੇ ਕਾਹਦਾ ਕਾਹਦਾ ਕੰਮ ਕਰਦੇ ਆ। ਤੇ ਹੋਰ ਯਾਰ ਉਰੀ ਖੜੇ ਦੇ। ਲਓ ਵੀ ਮਿੱਤਰੋ, ਆਹ ਅੰਕਲ ਆ, ਇਹ ਅੰਕਲ ਦੀ ਆਪਾਂ ਹੁਣੇ ਇੰਟਰਵਿਊ ਕਰਾਂਗੇ ਥੋੜੀ ਦੇਰ ਤੱਕ। ਤੇ ਦੇਖ ਸਕਦੇ ਹੋ ਤੁਸੀਂ ਗੱਡੀਆਂ, ਕੱਲੀ ਕੱਲੀ ਚੀਜ਼ਾਂ ਜਿਹੜੀ ਜਿਹੜੀ ਵੀ ਉਹੀ ਅਸੀਂ ਪੁੱਛਾਂਗੇ ਤੇ ਤੁਹਾਨੂੰ ਜਵਾਬ ਮਿਲ ਜਾਊਗਾ ਵੀ ਕੀ ਹਿਸਾਬ ਕਿਤਾਬ ਆ। ਪਰ ਤੁਸੀਂ ਇੱਕ ਵਾਰੀ ਗੱਡੀਆਂ ਦੀ ਨਿਗਾਹ ਮਾਰ ਲਓ, ਇਧਰੋਂ ਲੈ ਕੇ ਆ ਸਾਰੀਆਂ, ਇਹ ਆਹ ਪਿੱਛੇ ਤੱਕ, ਉਹ ਉੱਥੇ ਤੇ
ਪੰਜਾਬ ਦੇ ਡਰਾਈਵਰ ਸਾਰੇ ਜਾਣਦੇ ਆਪਾਂ ਨੂੰ।
ਉਧਰ ਪਿੱਛੇ ਤੱਕ, ਇਧਰਾਂ ਬਾਹਰ ਵੀ ਗੱਡੀਆਂ ਖੜੀਆਂ ਸਾਰੀਆਂ ਪੰਜਾਬ ਦੀਆਂ, ਹੋਰ ਵੀ ਇੱਧਰ ਬੰਗਾਲ ਵਾਲੀਆਂ ਵੀ ਗੱਡੀਆਂ ਸਾਰੀਆਂ ਅੰਕਲ ਕੋਲ ਕਰਾਨੀਆਂ ਕੰਮ।
ਉਹ ਪੰਜਾਬ ਦੀਆਂ ਗੱਡੀਆਂ ਸਾਰੀਆਂ ਆਉਂਦੀਆਂ।
ਤੇ ਦਿਓ ਦਸ ਕੁ ਮਿੰਟ, ਫੇਰ ਕਰਦੇ ਆਂ ਆਪਾਂ। ਓਏ ਮਿੱਤਰੋ, ਕੰਮ ਬਹੁਤ ਆ ਅੰਕਲ ਕੋਲ, ਆਪਾਂ ਕਰਾਂਗੇ ਫੇਰ ਉਧਰੋਂ ਆਂਦੇ ਵੇ ਇੰਟਰਵਿਊ, ਸਾਰੀ ਤੁਹਾਨੂੰ ਡਿਟੇਲ ਦੱਸਾਂਗੇ ਵੀ ਕੀ ਹਿਸਾਬ ਕਿਤਾਬ ਆ। ਰਸ਼ਪਾਲ ਸਿੰਘ ਜੋਹਲ ਨਾਮ ਅੰਕਲ ਦਾ। ਅੰਕਲ ਕਹਿੰਦਾ ਮੇਰਾ ਨਾਮ ਬੋਲਦੀ ਜ਼ਰੂਰ, ਰਸ਼ਪਾਲ ਸਿੰਘ ਜੋਹਲ ਮਿਸਤਰੀ। ਤੇ ਹੁਣ ਚੱਲਦੇ ਆਂ ਆਪਾਂ ਹੋਟਲ ਤੇ, ਲਾਉਂਦੇ ਆ ਗੱਡੀ ਜਾ ਕੇ ਤਾਰੇ ਦੇ ਤੇ ਨਹਾਵਾਂ ਧੋਵਾਂਗੇ। ਯਾਰ ਬੁਰੇ ਹਾਲ ਹੋਏ ਪਏ ਆ, ਦੇਖੋ ਸ਼ਕਲ ਦਿਖਾਣੇ ਨੂੰ ਜੀ ਨਹੀਂ ਕਰ ਰਿਹਾ। ਤੇ ਕੱਲ ਨੂੰ ਉੱਥੇ ਗੱਡੀ ਵੀ ਧੋਵਾਂਗੇ ਦਿਨੇ, ਤੇ ਨਾ ਆਪ ਵੀ ਨਹਾਵਾਂਗੇ, ਕੱਪੜੇ ਵੀ ਧੋਵਾਂਗੇ। ਤੇ ਆਹ ਬਾਬਾ ਵੀ ਆਜੂ ਗੱਡੀ ਉਹ ਕਰਕੇ ਲੈ ਕੇ ਕੰਮ ਕਰਵਾ ਕੇ, ਤੇ ਆਪਾਂ ਚੱਲਦੇ ਆਂ ਹੋਟਲ ਤੇ। ਚੱਲ ਵੀ ਚੱਲ, ਆਣ ਦੇ ਆਣ ਦੇ।
ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ। ਟਾਇਰ ਚੱਕ ਟਾਇਰ, ਉਹ ਟਾਇਰ ਚੱਕ ਟਾਇਰ। ਹਾਂ ਚੱਲ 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 ਬਸ। ਲਓ ਵੀ ਮਿੱਤਰੋ, ਟਾਈਮ ਹੋ ਗਿਆ ਛੇ ਵੱਜ ਕੇ ਤੇਈ ਮਿੰਟ ਤੇ ਚੱਲ ਪਏ ਆਪਾਂ। ਗੁਰਿੰਦਰ ਬਾਈ ਆ ਰਿਹਾ ਪਿੱਛੇ ਪਿੱਛੇ। ਹਾਲੇ ਤਾਂ ਉਹ ਵੀ ਰੋਕਣਗੇ ਮਿੰਟੂ, ਉਹ ਜਿਹੜੇ ਪਹਿਲੇ ਚੱਕਰ ਕਹਿ ਨਹੀਂ ਰਹੇ ਤੇ ਆਲੂ ਵੀ ਆਲੂ ਇਧਰ ਸੇ ਉਧਰ ਨਹੀਂ ਜਾਣਾ ਚਾਹੀਏ ਬੰਗਾਲ ਸੇ ਝਾਰਖੰਡ ਮੇ, ਹਨਾ?
ਆਹੋ,
ਉਹ ਸਾਲੇ ਪੇਪਰ ਜੇ ਚੈੱਕ ਕਰਦੇ ਹੁੰਦੇ ਆ।
ਮੈਂ ਸਾਡੇ ਕੋਲ ਤੇ ਆਈ ਨਹੀਂ ਆ।
ਹਾਂ ਲਓ ਵੀ ਮਿੱਤਰੋ, ਟਾਈਮ ਹੋ ਗਿਆ ਅੱਠ ਵੱਜ ਕੇ ਗਿਆਰਾਂ ਮਿੰਟ ਤੇ ਤਾਰੇ ਦੇ ਹੋਟਲ ਤੇ ਲਾ ਲਈ ਗੱਡੀ। ਇੱਥੇ ਲਾਉਂਡਰੀ ਵਾਲਾ ਵੀ ਹੈਗਾ। ਉਹ ਦੇਖੋ ਲਿਖਿਆ ਵਾ ਨਾ, ਇਹ ਕਿਆ ਲਿਖਿਆ ਵਾ, यहाँ पर उचित रेटों में कवर कंबल धोए जाते हैं। ਉਹ ਬਾਕੀ ਇੱਧਰ ਕੱਪੜਾ ਪਾਇਆ ਵਾ। ਤੇ ਸਵੇਰੇ ਇੱਥੇ ਕੱਪੜੇ ਕੁੱਪੜੇ ਧਵਾ ਕੇ, ਗੱਡੀਆਂ ਧਵਾ ਕੇ ਤੇ ਆਪ ਆਪਣੀ ਸਰਵਿਸ ਆਪ ਕਰਕੇ ਫੇਰ ਚੱਲਾਂਗੇ। ਆ ਦੇਖ ਲਓ ਹਾਲ ਕਿਆ ਹੋਇਆ ਵਾ। ਗੁਰਿੰਦਰ ਭਾਈ, ਹਮਾਰੀ ਦਾੜੀ ਕਾਟੋਗੇ ਸੁਬਹ? ਇਹ ਗੁਰਿੰਦਰ ਬਾਈ ਦੀ ਦਾੜੀ ਮੈਂ ਕੱਟੀ, ਇਹ ਮੇਰੀ ਕੱਟ ਦੂਗਾ।
ਪੰਪ ਵਾਲਿਆਂ ਨੇ ਦਿੱਤੇ ਤਿੰਨ ਤੁਹਾਨੂੰ ਦੇ,
ਉਹ ਹਾਂ, ਸਾਬਣ ਦਿੱਤਾ ਦਾ ਪੰਪ ਵਾਲਿਆਂ ਨੇ, ਕਹਿੰਦਾ ਤੁਸੀਂ ਨਹਾਣਾ ਤਾਂ ਹੈ ਨਹੀਂ, ਸਾਬਣ ਲੈ ਜਾਓ।
ਉਹ ਦੇਤੇ।
ਸਵੇਰੇ ਮੇਰੀ ਦਾੜੀ ਕੱਟਦੀ।
ਉਹ ਨਾਈ ਲੱਗਾ
ਆ ਮੈਂ ਮੈਂ ਨਹੀਂ ਲੱਗਾ, ਮੈਂ ਨਹੀਂ ਲੱਗਾ, ਮੈਂ ਵੀ ਤਾਂ ਵੱਢੀ ਆ ਉਹਦੀ, ਮੈਂ ਕੱਟੀ ਵੀ ਆ ਦਾੜੀ ਉਹਦੀ।
ਹੈਂ? ਜੋ ਕਦੋਂ ਉਹ ਵੀਹ ਰੁਪਏ ਦੇਣੇ ਸੀ ਉਹਨੂੰ ਖੁੱਲੇ,
ਹਾਂ, ਤੇਰੀ ਗਰਾਰੀ ਵੀਹ ਭਰੇ ਆ।
ਉਹ ਪੰਜਾਹ ਲੈ ਲਈ, ਸਾਡੇ ਵੀ ਕੱਟਦੀ।
ਕੈਮਰਾ ਬੰਦ ਕਰਕੇ ਪੁੱਛ ਕਹਿਣਾ ਤੈਨੂੰ ਮੈਂ, ਰੁਕ ਜਾ।
ਇੱਥੇ ਛੋਟੀ ਬੋਤਲ ਦੇ ਦੇ ਯਾਰ ਆਪਣੀ।
ਉਹ ਟੋਨੀ, ਬੰਦੇ ਦੇ ਕਮੈਂਟਾਂ ਦੇ ਕਹਿੰਦੇ ਤੂੰ ਬੋਲਦਾ ਨਹੀਂ। ਟੋਨੀ ਦੀ ਅੱਖਾਂ ਦੇ ਲਾਲ ਆ ਰਹੀਆਂ ਇਹਦੇ। ਹੈਲੋ, ਇੱਧਰ ਤਾਂ ਸੁਣ ਲਾ। ਉਹ ਕਹਿੰਦੇ ਬੋਲਦਾ ਨਹੀਂ ਹੈਗਾ ਤੂੰ।
ਅੱਗੇ ਕੰਮ ਚੱਲਿਆ ਉਹ।
ਹੈਂ, ਜ਼ਰੂਰੀ ਲੈਂਡਿੰਗ ਤੇ ਚੱਲਿਆ।
ਪੂਰੇ ਦਿੱਤਾ ਨਹੀਂ ਇਹਨੇ।
ਗੁਰਿੰਦਰ ਬਾਈ, ਕੁਝ ਕਹਿਣਾ ਚਾਹੋਗੇ ਆਪਣੇ ਦਰਸ਼ਕਾਂ ਦਰਸ਼ ਦਰਸ਼ਕਾਂ ਵਾਸਤੇ?
ਦਰਸ਼ਕਾਂ ਨੂੰ ਤਾਂ ਆਪਣਾ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ।
ਪਰ ਅੱਜ ਸਰੀਰ ਢਿੱਲਾ।
ਹਾਂ, ਅੱਜ ਸਰੀਰ ਢਿੱਲਾ ਵਾਲੇ ਬਾਈ ਗੁਰਿੰਦਰ ਬਾਈ ਦਾ।
ਅੱਜ ਕਹਿਣ
ਬਾਈ ਬੰਦੇ ਕਮੈਂਟ ਕਰਦੇ, ਕਹਿੰਦੇ ਗੁਰਿੰਦਰ ਬਾਈ ਦਾ ਵੀ ਚੈਨਲ ਬਣਾ ਦੇ, ਕਹਿੰਦੇ ਬੰਦਾ ਘੈਂਟ ਆ।
ਐਨ ਚੱਲ ਚੱਲੀ ਜਾਣ ਦੇ ਜੇ, ਕਰੀ ਜਾਉਂਗੇ ਸਾਂਝਾ ਬਸ।
ਹੈਂ
ਸਾਰੀ ਜਾਉਂਗੇ ਜੀ।
ਇਹਦੇ ਚ ਬੁਲਾ ਲਿਆ ਕਰੋ ਮੇਰੇ ਚ।
ਅੱਜ ਸਰੀਰ ਢਿੱਲਾ ਮਾੜਾ ਜਿਹਾ।
ਹਾਂ,
ਬਸ ਸਵੇਰ ਦਾ ਹੀ ਅੱਜ
ਕਹਿੰਦੇ ਗੱਲ ਬੰਦੇ ਕਹਿੰਦੇ ਗੱਲਾਂ ਬੜੀਆਂ ਸੁਣਾਉਂਦਾ ਗੁਰਿੰਦਰ। ਆਏ ਕਮੈਂਟ ਆਏ ਵੇ ਤੈਨੂੰ ਪੜਾਉਣਾ।
ਅੱਜ ਤਾਂ ਸਵੇਰ ਦਾ ਹੀ ਨਾ ਉੱਠਦੀ ਸਾਰੇ
ਹਾਂ,
ਬਸ ਸਾਲਾ ਸੱਤ ਸੌ ਪੰਜ ਜੀ ਚ ਪਏ।
ਤੈਨੂੰ ਮੈਨੂੰ ਤੇਰੀ ਸ਼ਕਲ ਹੀ ਦਿਖ ਗਈ ਦੀ ਜਦ ਤੂੰ ਉੱਥੇ ਮੈਂ ਗੱਡੀ ਪਾਸ ਕਰੀ ਨਾ, ਮੈਂ ਕਿਹਾ ਗੁਰਿੰਦਰ ਬਾਈ ਦਾ ਸਰੀਰ ਢਿੱਲਾ, ਮੈਂ ਕਿਹਾ ਅੱਜ ਸੈੱਟ ਨਹੀਂ ਹੈਗਾ।
ਅੱਛਾ,
ਹਾਂ
ਪਤਾ ਨਹੀਂ ਸਾਲੀ ਠੰਡ ਜੀ ਲੱਗ ਗਈ, ਸਵੇਰੇ ਹਵਾ ਚੱਲਦੀ ਸੀ, ਮੈਂ ਬਾਹਰ ਨਿਕਲ ਗਿਆ।
ਹਾਂ ਆ ਕਈ ਵਾਰ ਇਦਾਂ ਵੀ ਹੋ ਜਾਂਦਾ।
ਰਾਤ ਇਹਨੇ ਪੱਖਾ ਲਾਤਾ ਇੱਕ।
ਹਾਂ
ਮੈਂ ਇਹਨੂੰ ਕਿਹਾ, ਮੈਂ ਕਿਹਾ ਰਹਿਣ ਦੇ ਤੂੰ ਪੱਖੇ ਨੂੰ, ਵੀ ਆਪਣਾ ਵੀ ਇੱਕਣੇ ਠੀਕ ਹੈ।
ਹਾਂ
ਨਹੀਂ ਕਹਿੰਦਾ ਮੈਂ ਫਿਰ ਬੰਦ ਕਰ ਦੂੰਗਾ। ਮੰਨੂ ਦਾ ਪਾਤਾ ਲੋਈ ਚ ਆਪ, ਮੈਂ ਕਹਿੰਦਾ ਇਹਨੇ ਲੈ ਲਿਆ ਕੰਬਲ। ਉਹ ਫਿਰ ਪਤਾ ਨਹੀਂ ਕਦ ਬੰਦ ਬੰਦ ਕਰਿਆ, ਉਹ ਸਾਲੀ ਠੰਡ ਲੱਗ ਗਈ, ਸਰੀਰ ਅੱਜ ਦੁਖਦਾ ਤਾ ਸਾਰਾ।
ਹਾਂ ਹਾਂ ਵੇ ਮੈਨੂੰ ਤਾਂ ਗੋਲੀ ਲੈ ਲੈਣਾ।
ਢਿੱਲਾ ਮੱਠਾ। ਮੈਂ ਮੈਂ ਤਾਂ ਗੋਲੀ ਨਾ ਜਦ ਅੰਤ ਦੀ ਆਈ ਆ ਜਾਂਦੀ ਹੈ ਫੇਰ ਲੰਨਾ ਗੋਲੀ ਗੋਲੀ ਨਹੀਂ ਮੈਂ
ਹਾਂ, ਮੈਂ ਕੱਲੇ ਲੈ ਕੇ ਆਇਆ ਪੱਤਾ ਨਿਮੋਸਲਾਈਡ ਪੈਰਾਸੀਟਾਮੋਲ ਦਾ, ਪੈਂਹਠ ਰੁਪਏ ਦਾ ਦਿੱਤਾ ਉਹਨੇ। ਉਹਦੀ ਇੱਕ ਗੋਲੀ ਲਈ ਵੀ ਬਾਈ ਸਰੀਰ ਐਨ ਕਰ ਦਿੰਦੀ ਹੈ। ਦਵਾਂ
ਨਾ ਨਾ ਹੁਣ ਨਹੀਂ ਲੈਣੀ ਹੈਗੀ।
ਆ ਹੁਣ ਕਿਆ ਲੋੜ,
ਹੁਣ ਤਾਂ ਸ਼ਕਤੀ ਵਾਟਰ,
ਸ਼ਕਤੀ ਵਾਟਰ ਚੱਲੇਗਾ। ਆ ਦੇਖ ਲੈ ਬਾਈ, ਸ਼ਕਤੀ ਵਾਟਰ ਪੀਣੇ ਵਾਲੇ ਦੋਵੇਂ ਇੱਧਰ ਹੋ ਗਏ, ਮੈਨੂੰ ਕੱਲੇ ਨੂੰ ਛੱਡ ਕੇ।
ਹੁਣ ਬੈਟਰੀਆਂ 'ਚ ਪਾਣੀ ਪਊ,
ਬੈਟਰੀਆਂ 'ਚ ਡਿਜੀਟਲ ਵਾਟਰ ਪਊਗਾ ਹੁਣ।
ਤਿੰਨ ਚਾਰ ਦਿਨ ਹੋ ਗਏ ਨੇ।
ਤੇਜ਼ਾਬ ਤੇਜ਼ਾਬ ਵਾਲੇ ਮਾਰੂ,
ਹੁਣ ਹੁਣ ਹੋਣਗੀਆਂ ਨੀ ਗੱਲਾਂ ਉਤਲੇ ਲੈਵਲ ਦੀਆਂ।
ਤੇਜ਼ਾਬ ਵਾਲੇ ਮਾਰੂ ਹੁਣ।
ਮਿੰਟੂ ਮਿੰਟੂ ਤਾਂ ਐ ਲੱਗ ਜਾਂਦਾ ਕਰ।
ਇੱਕ ਬੜੀ ਆਈ ਕਈ ਵਾਰੀ ਹੈ।
ਹੈਲੋ,
ਇੱਕ ਮਾਨ ਬਠਿੰਡੇ ਵਾਲਾ ਨਹੀਂ ਹੈਗਾ, ਮਾਨ ਬਠਿੰਡੇ ਵਾਲਾ,
ਹਾਂ ਹਾਂ
ਉਹ ਕਿਸੇ ਬੰਦੇ ਦੀ ਗੱਡੀ ਲੱਗ ਗਈ।
ਹਾਂ, ਉਧਰ ਆਵਾਂ ਮੈਂ ਇੱਕ ਮਿੰਟ।
ਉਹਨੇ ਉਹਨੇ ਬੋਲਿਆ
ਆ ਮਿੰਟੂ ਫੜੀ ਐ, ਇੱਕ ਨਹੀਂ ਫੜ ਲੈ, ਚੱਲ ਰਹੀ ਹੈ ਵੀਡੀਓ।
ਕੀ ਕਹਿਣ ਡਿਆ?
ਹਾਂ ਬੋਲ।
ਉਹਨੇ ਬੋਲਿਆ ਕਿਸੇ ਬੰਦੇ ਦੀ ਗੱਡੀ ਲੱਗ ਗਈ।
ਰੋਜ਼ ਆ ਪਹਿਲਾਂ ਇਹਨੂੰ ਉਹ ਕੈਮਰਾ ਦਾ ਸੈੱਟ ਕਰ ਲੈ।
ਹਾਂਜੀ
ਉਹ ਕਹਿੰਦਾ ਕਹਿੰਦਾ ਭੁੱਕੀ ਭਾਕੀ ਡੋਡੇ ਡੂਡੇ ਕਹਿੰਦਾ ਵੱਧ ਘੱਟ ਖਾਦੇ ਹੋਣੇ ਆ ਕਹਿੰਦਾ।
ਹਾਂ
ਫਿਰ ਉਹਨੂੰ ਡਰਾਈਵਰਾਂ ਨੇ ਲਾਇਆ ਫੋਨ, ਇੱਕ ਡਰਾਈਵਰ ਨੇ ਨਹੀਂ ਲਾਇਆ,
ਅੱਛਾ, ਹਾਂ
ਹਾਂ,
ਉਹ ਇੱਕ ਦਾ ਕੱਟੇ ਕਰੇ ਦੂਏ ਦਾ ਆਜੇ ਕਰੇ।
ਹਾਂ
ਫਿਰ ਉਹਦੀ ਚੰਗੀ ਮੰਜੀ ਠੋਕੀ
ਹਾਂ
ਉਹ ਤੇ ਨਹੀਂ ਫੇਸਬੁੱਕ ਤੇ ਵੀ ਆਇਆ, ਉਹ ਉਹਦੀ ਉਹ ਯਾਰੀ ਸੀ ਜੇ ਮੈਨੂੰ ਨਹੀਂ ਸਾਹਮਣੇ ਆਇਆ ਜੇ।
ਆ, ਉਹਦੀ ਫਿਰ ਚੰਗੀ ਮੰਜੀ ਠੋਕੀ।
ਇਹ
ਵੀ ਮੈਂ ਗੱਡੀ ਲੱਗ ਗਈ ਕਿਸੇ ਬੰਦੇ ਤੋਂ,
ਅੱਛਾ, ਮਤਲਬ ਗੱਡੀ ਲੱਗ ਗਈ,
ਐ ਜੇ
ਹਾਂ।
ਬਜ਼ੁਰਗ ਬਜ਼ੁਰਗ ਤੋਂ।
ਐ ਜੇ ਐ ਐ ਐ ਐਨੇ ਇਹ ਲਿਖਿਆ ਹੋਇਆ ਵੀਡੀਓ ਵਿੱਚ, ਡਰਾਈਵਰ ਵੀਰਾਂ ਨੂੰ ਕਹਿੰਦਾ ਸੀ ਭੁੱਕੀ ਖਾਣੇ, ਚੌੜੇ ਮੂੰਹ ਵਾਲੇ ਵੇਸਦੇ ਨਹੀਂ ਦੀ ਬਣਾਈ ਡਰਾਈਵਰ
ਹਾਂ, ਇਹ ਕਿਸੇ ਬਜ਼ੁਰਗ, ਹਾਂ ਹਾਂ
ਲੈ ਇਹਨੂੰ ਲਾ ਫੋਨ ਲਾ ਇਹਨੂੰ, ਰੁਕ
ਵੀਰ ਨੇ ਵੀਰ
ਬੰਦਾ
ਜਾ, ਫੋਨ ਲਾ।
ਨੇ ਰੇਲ।
ਬੰਦਾ ਤਾਂ ਉਹ ਬਜ਼ੁਰਗ,
ਹਾਂ
ਆ ਦੇਖੋ,
ਉਹ ਬੰਦਾ ਬਜ਼ੁਰਗ ਦਾ, ਉਹਦੇ ਗੱਡੀ ਚਲੋ ਲੱਗ ਕੋਈ ਖਰਾਬੀ, ਟਾਇਰ ਫਟ ਗਿਆ ਉਹਦਾ, ਮੂਹਰਲਾ ਟਾਇਰ ਫਟ ਗਿਆ।
ਹਾਂ ਹਾਂ ਹਾਂ
ਇਹਦੇ ਚ ਸੁਣਨਾ ਮੈਂ ਕੀ ਕਿਹਾ।
ਚਲੋ ਹੁਣ ਗੱਡੀ ਖਿੱਚ ਖੁੱਚ ਲੈ ਗਈ ਸੱਜੇ ਖੱਬੇ,
ਹਾਂ
ਤੇ ਇਹਨੇ ਵਿੱਚ ਬਿਆਨ ਦੇਤਾ, ਕਹਿੰਦਾ ਵੀ ਭੁੱਕੀ ਖਾਣੇ, ਕਹਿੰਦਾ ਵੱਧ ਘੱਟ ਭੁੱਕੀ ਮਾਲ ਪੱਤਾ ਖਾ ਲਿਆ ਹੋਣਾ। ਹੁਣ
ਹਾਂ, ਵੀ ਤੂੰ ਟਰੱਕ ਸਿੱਟ ਕੇ ਜਾਨਾ ਉੱਥੇ?
ਹੁਣ ਜੇ ਦੇਖਿਆ ਜਾਵੇ ਵਿੱਚ ਬੰਦੇ ਸੋਫੀ ਕਿੰਨੇ ਚੱਲਦੇ।
ਹਾਂ
ਮੈਨੂੰ ਇੱਕ ਵਾਰ ਬੰਦਾ ਮਿਲਿਆ, ਉਹ ਚਾਹ ਵੀ ਨਹੀਂ ਤਾਂ ਪੀਂਦਾ ਹੈਗਾ ਉਹ,
ਹੂੰ ਹਾਂ, ਬਥੇਰੇ ਬੰਦੇ ਆ ਬਾਈ।
ਆਹ ਤਾਂ ਬਹੁਤ ਦੂਰ ਦੀ ਗੱਲ ਹੈ, ਤੇ ਉਹ ਚਾਹ ਤੱਕ ਨਹੀਂ ਤਾਂ ਪੀਂਦਾ ਹੈਗਾ।
ਹਾਂ ਹਾਂ
ਮਤਲਬ ਉਹ ਫਿਰ ਉਹੀ ਆ ਨਾ, ਆਪਣੇ ਫਿਰ ਇੱਕੇ ਰੱਸੇ ਨਾਲ ਬੰਨ ਦਿੰਦੇ ਸਾਰਿਆਂ ਨੂੰ, ਇੱਕੇ ਘੇਰੇ 'ਚ ਲੈ ਲੈਂਦੇ ਆ।
ਹਾਂ। ਬਈ ਦੱਸ, ਤੂੰ ਅਹ, ਟਰੱਕ ਸਿੱਟ ਕੇ ਜਾਨਾ ਭੁੱਕੀ ਦਾ, ਚੌੜੇ ਮੂੰਹ ਵਾਲਾ ਸਾਲਾ।
ਗੱਲ ਤਾਂ ਉਹੀ ਹੈ ਵੀ ਜਾਂ ਤਾਂ ਤੂੰ ਵੰਡ ਕੇ ਜਾਂਦਾ ਹੋਵੇਂ, ਫਿਰ ਤਾਂ ਤੂੰ ਕਹਿਣ ਦਾ ਹੱਕਦਾਰ ਹੋਵੇਂ।
ਹਾਂ, ਸੋਚ ਸਮਝ ਕੇ ਬੋਲਿਆ ਕਰੋ।
ਇਹ ਦੇਖ, ਇਹ ਦੇਖ, ਇਹ ਸੁਣ, ਇਹਦੇ ਜਿਹੜੀ ਵੀਰ ਗੱਲ ਦੱਸ ਰਿਹਾ ਨਾ,
ਬਾਕੀ
ਹਾਂ,
ਉਹੀ ਵੀਰ ਵਾਲੀ ਲਾਈਵ ਇੱਧਰ ਸੁਣੀ ਇਹਨੇ ਕੀ ਕੀ ਹੋਇਆ। ਇਹ ਦੇਖੀ,
ਚਲਾਈ ਬਾਈ ਇੱਧਰ।
ਜੀ ਕੌਣ? ਮਾਨ ਬਠਿੰਡੇ ਵਾਲੇ ਬੋਲਦੇ ਜੀ?
ਹਾਂ
ਹਾਂ, ਤੁਸੀਂ ਕੌਣ? ਹਾਂਜੀ ਵੀਰੇ, ਮੈਂ ਨਾ ਇੱਥੇ ਰਿਫਾਈਨਰੀ 'ਚ ਹੀ ਰਹਿਣਾ, ਇੱਥੇ ਗੱਡੀਆਂ ਗੁੱਡੀਆਂ ਚਲਾਉਣੇ ਆ ਅਸੀਂ ਆਪਣੀਆਂ। ਤੁਸੀਂ ਉਹ ਬਾਬੇ ਜਿਹੜੀ ਉਹ ਗੱਡੀ ਦੀ ਵੀਡੀਓ ਪਾਈ ਆ, ਉਹ 'ਚ ਤੁਸੀਂ ਸਪੈਸ਼ਲੀ ਬੋਲਿਆ ਵੀ ਭੁੱਕੀ ਭਾਕੀ ਖਾਂਦੇ ਨੇ, ਭੁੱਕੀਆਂ ਬਾਰੇ ਕੀ ਮਤਲਬ ਹੈ ਜੀ ਉਹਦਾ ਤੁਹਾਡਾ?
ਹਾਂ
ਭੁੱਕੀ ਭਾਕੀ ਮਿਲਦੀ ਨਹੀਂ, ਮੈਂ ਤਾਂ ਐਂ ਨਹੀਂ ਨਹੀਂ, ਤੁਹਾਨੂੰ ਇਹਦਾ ਭੁੱਕੀ ਨਾਲ ਕੀ ਸੰਬੰਧ ਆ ਭਾਜੀ?
ਉਹ ਗੱਲ ਤਾਂ ਉਹੀ ਹੋ ਗਈ ਨਾ ਵੀ ਵੱਧ ਘੱਟ ਖਾ ਲਈ, ਵੀ ਮਿਲਦੀ ਨਹੀਂ ਐ।
ਹੂੰ
ਨੀਂਦ ਨੂੰ ਤਾਂ ਆ ਜਾਂਦੀ ਹੈ ਬੰਦੇ ਨੂੰ। ਤੈਨੂੰ ਕਿਹਨੇ ਕਿਹਾ?
ਲੈ ਨੀਂਦ ਆ ਜਾਂਦੀ ਹੈ, ਦੱਸ।
ਪੰਜਾਹ ਕਿਲੋਮੀਟਰ ਤੋਂ ਗੱਡੀ ਭਰ ਕੇ ਆਈ ਆ, ਤੇ ਕਿਹਨੇ ਕਿਹਾ ਤੈਨੂੰ ਵੀ ਉਹ ਡਰਾਈਵਰ ਦੀ ਗੱਡੀ ਨੀਂਦ ਤੇ ਗੱਡੀ ਵੱਜੀ ਆ ਵੀਰੇ, ਤੇ ਭੁੱਕੀ ਖਾ ਕੇ ਵੱਜੀ ਆ? ਕੀ ਪ੍ਰੂਫ ਆ ਤੇਰੇ ਕੋਲ? ਤੂੰ ਤੂੰ ਨਹੀਂ ਨਹੀਂ, ਦੋ ਮਿੰਟ ਰੁਕ ਭਰਾਵਾ, ਦੋ ਮਿੰਟ ਰੁਕ, ਅਸੀਂ ਡਰਾਈਵਰ ਆ।
ਇਹਨੂੰ ਪੁੱਛੋ ਯਾਰ, ਨੀਂਦ ਆ ਜਾਂਦੀ, ਤੂੰ ਗਾਹਾਂ ਕਿਤੇ ਚੁੰਗਣੀ ਪੇ ਲੱਗ
ਹੈਲੋ
ਹਾਂ
ਜਾਂਦਾ।
ਵੀਰ ਜੀ, ਮਾਨ ਬਠਿੰਡੇ ਵਾਲਾ।
ਹਾਂ
ਮੈਂ ਦੂਸਰੇ ਦਾ ਆਇਆ ਹੀ ਫੋਨ।
ਹਾਂ, ਮੈਂ ਕਹਿੰਦੀ ਪੂਰੀ ਧੂੜ ਪੱਟੀ।
ਤੇ ਉਹ ਨਾ ਵੀਰੇ, ਇੱਕ ਮੈਂ ਵੀਡੀਓ ਦੇਖੀ ਹੁੰਦਾ ਸੀ ਆਪਣੀ ਆ, ਜਿਹੜਾ ਇੱਥੇ ਟਰਾਲਾ ਵੜਿਆ ਆਪਣਾ ਰਾਮਪੁਰੇ ਬਾਈ ਕਿਸੇ ਦੇ ਘਰ 'ਚ, ਤੇ ਉਹ ਮੈਂ ਐਂ ਦਾ ਉਹ ਕਰੀ ਜਾਂਦਾ ਸੀ ਵੀ ਮੰਨ ਲਾ ਵੀ ਜਿਹੜਾ ਆਪਣਾ।
ਚਲੋ ਹੁਣ ਛੱਡੋ ਇਹਨੂੰ, ਖੈਰ ਇਹ ਮਾੜੀ ਗੱਲ ਹੈ ਜਿਹੜਾ ਇਹ ਕਹਿੰਦਾ ਏ।
ਹਾਂ।
ਹਾਂ
ਬਾਕੀ ਰਹੀ ਗੱਲ ਖਾਣ ਪੀਣ ਦੀ, ਦੇਖ ਸਾਡਾ ਕੋਈ ਟਾਈਮ ਟੇਬਲ ਨਹੀਂ, ਸਾਨੂੰ ਨਾ ਸੌਣ ਦਾ ਨਾ ਪੈਣ ਦਾ ਨਾ ਕੁਛ।
ਹਾਂ ਹਾਂ ਹੂੰ।
ਸਾਨੂੰ ਤਾਂ ਤੇਰੇ ਸਾਹਮਣੇ ਕਈ ਵਾਰੀ ਕਈ ਵਾਰੀ ਹੁਣ ਆਪਾਂ ਦੇਖੀਏ ਕਿ ਕਈ ਵਾਰੀ ਕਈ ਵਾਰੀ ਆਪਾਂ ਢਾਬੇ ਤੇ ਹੀ ਰਾਤ ਨੂੰ ਆਉਂਦੇ ਹਾਂ, ਤਿੰਨ ਵਜੇ ਆ ਕੇ ਸਮਝ ਲੈ ਰੋਟੀ ਖਾ ਕੇ ਪੈਂਦੇ ਹਾਂ।
ਡਰਾਈਵਰ ਦਾ ਯਾਰ ਜਿਹੜੇ ਵੇਲੇ ਸੀਵਿਆਂ 'ਚ ਚੜੇਲਾਂ ਸੁੱਤੀਆਂ ਪਈਆਂ ਹੁੰਦੀਆਂ, ਫੇਰ ਵੀ ਡਰਾਈਵਰ ਜਾਗਦਾ ਹੁੰਦਾ। ਹਾਂ ਹਾਂ
ਹੁਣ ਚੌਂਕੀਦਾਰ ਆਪਾਂ ਨੂੰ ਜਦੇ ਨਹੀਂ ਆ ਕਰੀ ਅੱਗੇ ਪਿੱਛੇ, ਚੌਂਕੀਦਾਰ ਕਈ ਵਾਰੀ ਅੱਧੇ ਘੰਟੇ ਬਾਅਦ ਹੀ ਠਾਲ ਦਿੰਦਾ, ਠੀਕ ਹੈ।
ਹਾਂ ਹਾਂ ਆ ਉਦਣ ਉਰੇ ਅੱਠ ਵਜੇ ਹੀ ਸੌ ਜਾਂਦੇ ਆ ਇਸੇ ਢਾਬੇ ਤੇ ਆ ਕੇ ਦਿਨੇ।
ਚਲੋ ਹਾਂ, ਚਲੋ ਵਿੱਚ ਬੰਦੇ ਖਾਨੇ ਐ ਬਈ, ਕੰਮ ਵੀ ਕਰਦੇ ਆ, ਕਿਸੇ ਨੂੰ ਗਾਲਾਂ ਤਾਂ ਨਹੀਂ ਕੱਢਦੇ ਜਾਂ ਕਿਸੇ ਤੇ ਲੈਣ ਤਾਂ ਨਹੀਂ ਜਾਂਦੇ, ਠੀਕ ਹੈ ਵੀ ਜਾਂ ਵੀ ਚੋਰੀ ਤਾਂ ਨਹੀਂ ਕਰਦੇ ਹੈਗੇ, ਠੀਕ ਹੈ ਨਾ।
ਹਾਂ ਹਾਂ ਹਾਂ, ਚੋਰੀ ਚਕਾਰੀ ਤਾਂ ਨਹੀਂ ਕਰਦੇ ਹੈਗੇ। ਹਾਂ
ਪਰ ਇਹ ਕਿਸੇ ਨੂੰ ਬੋਲਣ ਦਾ ਵੀ ਹੱਕ ਨਹੀਂ, ਜੇ ਕੋਈ ਦੇ ਕੇ ਨਹੀਂ ਜਾਂਦਾ ਤਾਂ ਬੋਲਣ ਦਾ ਵੀ ਹੱਕ ਨਹੀਂ ਹੈਗਾ।
ਹਾਂ
ਖਾਨੇ ਹੁਣ ਪੁਰਾਣੇ ਉਸਤਾਦ ਭਾਈ, ਪੁਰਾਣੇ ਪੁਰਾਣੇ ਹੀ ਆ ਬੰਦੇ, ਇਹ ਤਾਂ ਮੈਂ ਕਹਿੰਦਾ ਜੰਮਿਆ ਵੀ ਨਹੀਂ ਹੋਣਾ ਜਿੱਦਾਂ ਉਹ ਬਜ਼ੁਰਗ ਗੱਡੀ ਚਲਾਉਂਦਾ ਹੋਣਾ ਹੈ।
ਹਾਂ, ਸਹੀ ਗੱਲ ਆ।
ਇਹ ਤਾਂ ਜੇ ਪਾਂ ਕਹਿਣਾ ਸਿੱਖਿਆ ਹੋਣਾ ਜਦ ਜਦੋਂ ਗੱਡੀ ਲੱਗ ਗਿਆ ਹੋਣਾ, ਹਾਂ ਜਦੋਂ ਗੱਡੀ ਲੱਗ ਗਿਆ ਹੋਣਾ ਚਲਾਉਣਾ ਬਸ ਇਹਦੀ ਫਿਰ ਚਣੀ ਚੰਗੀ ਐ ਤਾਂ ਹੀ ਫੇਰਤੀ ਇਹਦੀ ਹੁਣ।
ਹਾਂ, ਮੂੰਹ ਨਾਲੇ ਕਰਦਾ ਹੋਣਾ ਪੀ ਪੀ। ਹਾਂ, ਤੇ ਬਾਈ ਮਾੜਾ ਜਿਹਾ ਸੋਚ ਸਮਝ ਕੇ ਬੋਲਿਆ ਕਰੋ, ਸਾਡਾ ਕਿਸੇ ਨੂੰ ਹੇਟ ਕਰਨ ਦਾ ਕੋਈ ਉਹ ਨਹੀਂ, ਠੀਕ ਆ।
ਟਿਕਿਆ ਰਹੂ, ਟਿਕਿਆ ਰਹੂਗਾ ਹੁਣ ਇਹ।
ਜਿਹੜਾ ਉਹ ਸਾਡੇ ਮਹਿਕਮੇ 'ਚ ਗਲਤ ਬੋਲੂਗਾ ਸਾਨੂੰ, ਹਾਂ ਗਲਤ ਨੂੰ ਗਲਤ ਕਹੋ, ਸਹੀ ਨੂੰ ਸਹੀ ਕਹੋ।
ਥੋੜਾ ਆਪਾਂ ਤਾਂ ਚੱਲ ਪੰਜਾਬ ਹੁਣ ਗਏ ਨਹੀਂ, ਧੁੰਦ ਪੈਂਦੀ ਹੈ ਬਹੁਤ,
ਹਾਂ ਹਾਂ
ਸਬਜ਼ੀ ਵੀ ਜਾਂਦੀ ਹੈ ਚੰਡੀਗੜ੍ਹ ਰੋਜ਼, ਹੈਂ, ਹਰ ਇੱਕ ਚੀਜ਼ ਜਾਂਦੀ ਹੈ।
ਹਾਂ ਹਾਂ
ਤੇਰੇ ਸਾਹਮਣੇ ਜੇ ਘੰਟਾ ਦਸ ਮਿੰਟ ਗੱਡੀ ਲੇਟ ਹੋ ਜਾਵੇ, ਵਪਾਰੀ ਕਿਆ ਕਹਿੰਦਾ, ਭਾੜਾ ਕੱਟਦਾ, ਮੈਂ ਕਰ ਦੂੰਗਾ, ਉਹ ਕਰ ਦੂੰ, ਫਲਾਣਾ ਕਰ।
ਹਾਂ, ਪਹਾੜਾ ਕੱਟ ਦਿੰਦਾ ਪੈ ਲਕੀਰ। ਹਾਂ
ਆਪਣੇ ਤਾਂ ਚੱਲ ਫੇਰ ਮਾੜਾ ਮੋਟਾ ਕੁਝ ਕਹਿੰਦੇ ਨਹੀਂ ਹੈਗੇ।
ਹਾਂ
ਮਛੂਏ ਮੰਡੀ 'ਚ ਜੇ ਤਾਂ ਮਿੱਤਰਾ ਤੂੰ ਆ ਗਿਆ ਟਾਈਮ ਤੇ ਜਾਂ ਟਾਈਮ ਤੋਂ ਪਹਿਲਾਂ, ਫਿਰ ਤਾਂ ਤੈਨੂੰ ਕਹੂੰਗੇ ਬਗਾਲੀ ਆ ਜਾ ਏਸੀ ਵਾਲੇ ਕਮਰੇ 'ਚ ਬੈਠ, ਚਾਹ ਪਾਣੀ ਸਭ ਕੁਝ।
ਹਾਂ ਹਾਂ। ਹਾਂ ਹਾਂ
ਜੇ ਹੋ ਗਿਆ ਲੇਟ, ਫਿਰ ਗਾਲਾਂ ਇਹੀ ਜਿਹੀਆਂ ਕੱਢਦੇ ਆ ਵੀ ਰਹੇ ਰੱਬ ਦਾ ਨਾਂ।
ਹਾਂ ਹਾਂ
ਇਹ ਹਿਸਾਬ ਕਿਤਾਬ ਹੈ। ਇਹ ਲੋਕ ਤਾਂ ਘਰਾਂ ਬਹਿ ਕੇ ਮਾਰੀ ਜਾਂਦੇ ਆ ਗੱਲਾਂ ਵੀ ਗੱਡੀਆਂ ਵਾਲੇ ਆਏ ਆ, ਕਰਦੇ ਆ, ਫਲਾਣਾ ਕਰਦੇ ਆ, ਪਰ ਪਤਾ ਗੱਡੀਆਂ ਵਾਲਿਆਂ ਨੂੰ ਇਹ ਵੀ ਉਹਨਾਂ ਨਾਲ ਕਿਆ ਬੀਤਦੀ ਹੈ।
ਹਾਂ ਹਾਂ, ਜਿਹੜੀ ਤੁਸੀਂ ਤਾਜ਼ੀ ਸਬਜ਼ੀ ਖਾਂਦੇ ਆ ਨਾ, ਉਹ ਸਾਨੂੰ ਪੁੱਛੋ ਵੀ ਕਿਵੇਂ ਲੈ ਕੇ ਜਾਂਦੇ ਆ।
ਹਾਂ, ਰੋਡ ਤੇ ਵੀਹ ਵੀਹ ਕੁੱਤੇ ਬਿੱਲੇ, ਵੀਹ ਮਿਲਦੇ ਆ ਕੁੱਤੇ ਬਿੱਲੇ। ਐਂ ਅਸੀਂ ਹਰੇਕ ਨਾਲੇ ਬਹਿਸ ਕਰਨ ਲੱਗ ਜੀ, ਬਸ ਅਸੀਂ ਤਾਂ ਫਿਰ ਹੋ ਗਏ ਕਾਮਯਾਬ।
ਹਾਂ ਹਾਂ,
ਆ ਹੁਣ ਤੇਰੇ ਸਾਹਮਣੇ ਖੜੀ ਨਹੀਂ ਤੇ ਪਿੱਛੇ ਉਹ ਕਹਿੰਦਾ ਹਾਂ, ਮੈਂ ਕਿਹਾ ਹਾਂ ਦੱਸ।
ਆਹੋ। ਮੈਨੂੰ ਕਹਿੰਦਾ ਬੈਰੀਕੇਡ ਕਰਤਾ ਅੱਗੇ, ਕਹਿੰਦਾ ਬੈਰੀਕੇਡ ਤਾਂ ਜਾਣੇ ਨਹੀਂ ਦੇਗਾ।
ਹਾਂ ਹਾਂ, ਫੇਰ ਕਿਆ ਹੋਊਗਾ ਤੈਂ?
ਉਹ ਮੈਂ ਕਿਹਾ ਫੇਰ ਕਿਆ ਮੈਂ ਪਿੱਛੇ ਵਾਲੇ ਪਰ ਤਾਂ ਮੈਂ ਬੈਸ ਹੀ ਗਿਆ।
ਹੂੰ।
ਉਹ ਕਹਿੰਦਾ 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 ਜਾ ਜਾ, ਉਹ ਜਾ, ਉਹਨੇ ਬੈ- ਅੱਗੇ ਵਾਲੇ ਨੇ ਬੈਰੀਕੇਡ ਕਰਿਆ, ਫਿਰ ਵੀਹ ਰੁਪਏ ਦੇ ਕੇ ਆਇਆ ਮੈਂ ਉਹਨੂੰ। ਮੈਂ ਕਿਹਾ ਲੈ ਫੜ ਵੀਹ ਰੁਪਏ ਭੈਣ ਚੋ।
ਦੁਪਹਿਰੇ ਦ- ਜਦ ਆਪਾਂ ਉੱਥੇ ਲੰਘੇ ਉਹ ਚੌਂਕ ਸੜਕ ਬਰਾਲਾ ਪਿੱਛੇ, ਉਹ ਆਇਆ, ਕਹਿੰਦਾ ਉਹ ਐਂ ਜੇ ਕਰੀ ਜਾਵੇ।
ਹਾਂ, ਆਹੋ, ਮੰਨੂ ਕਹਿੰਦਾ ਉਹ। ਹਾਂ
ਮੈਂ ਕਿਹਾ ਹਾਂ।
ਹਾਂ
ਕਹਿੰਦਾ ਫਾਈਲ ਪੇਪਰ ਚੈੱਕ ਕਰੇਗਾ। ਮੈਂ ਕਿਹਾ ਨੰਬਰ ਪਲੇਟ ਲੱਗੀ ਹੈ, ਜੇ ਤੁਸੀਂ ਚਲਾਨ ਆਨਲਾਈਨ ਕਰ ਸਕਦੇ ਆ ਤਾਂ ਪੇਪਰ ਵੀ ਮੈਂ ਆਨਲਾਈਨ ਚੈੱਕ ਕਰ ਲੈ।
ਹਾਂ ਹਾਂ।
ਮੈਂ ਕਿਹਾ ਤੂੰ ਪਰੇ ਹੋ।
ਹਾਂ ਹਾਂ, ਮੈਨੂੰ ਕਹਿੰਦਾ ਅਥਾਰਟੀ ਲੈਟਰ ਆਨਲਾਈਨ ਨਹੀਂ ਆਤਾ ਹੈ।
ਹੂੰ
ਇਹ ਕਹਿੰਦਾ ਕਹਿੰਦਾ ਗੱਡੀ ਦਾ ਮਾਲਕ ਇਹ ਹੈ, ਕਹਿੰਦਾ ਇਹ
ਹਾਂ, ਫਿਰ ਉਹ ਲੰਘ ਗਿਆ। ਮੈਂ ਕਿਹਾ ਮੇਰੇ ਕੋਲ, ਹਾਂ, ਮੈਂ ਕਿਹਾ ਮੇਰੇ ਕੋਲ ਸਾਰਾ ਕੁਝ ਹੈ।
ਹੈਂ, ਉਹ ਮੈਨੂੰ ਕਹਿੰਦਾ ਸਾਈਡ ਮੇ ਲਗਾ। ਮੈਂ ਕਿਹਾ ਇਹ ਨਹੀਂ ਲੱਗਦੀ ਹੈ ਸਾਈਡ 'ਚ।
ਮੁੜ ਕੇ ਜਿਹੜਾ ਆ ਪਿੱਛੇ ਜਿਹਨੂੰ ਤੂੰ ਦੇ ਕੇ ਆਇਆ ਵੀਹ ਰੁਪਈਏ, ਉਹ ਮੈਨੂੰ ਕਹਿੰਦਾ ਹਾਂਜੀ।
ਹਾਂ
ਮੈਂ ਕਿਹਾ ਦੱਸੋ ਜੀ।
ਹਾਂ
ਕਹਿੰਦਾ ਬੋਲੇ ਨਹੀਂ। ਮੈਂ ਕਿਹਾ ਕੈਮੀਕਲ ਹੈ, ਉੱਥੇ ਵੀ ਕੱਢਤੀ।
ਹਾਂ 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 ਹਾਂ
ਜਿਹੜੇ ਵਿਚਾਲੇ ਜਿਹੇ ਆਏ ਤੇ ਇੱਕ, ਉਹਨੇ ਤਾਂ ਰੁਕੇ ਹੀ ਹੈ ਨਹੀਂ। ਤੇ ਜਿਹੜੇ ਹੁਣ ਆਹ ਗਾਹਾਂ ਵਾਲੇ, ਉਹ ਮੈਂ ਫੋਨ ਜਾਂ ਉਈਓ ਚੱਕਿਆ ਪਤਾ ਏ, ਮੈਨੂੰ ਕਹਿੰਦਾ ਫੋਨ ਦਿਖਾਓ, ਫੋਨ ਦਿਖਾਓ, ਵੀਡੀਓ ਬਣਾ ਰਿਹਾ ਹੈ।
ਹਾਂ ਹਾਂ ਹਾਂ।
ਮੈਂ ਕਿਹਾ ਵੀ ਮੈਂ ਵੀਡੀਓ ਤਾਂ ਨਹੀਂ ਬਣਾਉਂਦਾ। ਕਹਿੰਦਾ ਖਰਚਾ ਪਾਣੀ।
ਹਾਂ।
ਮੈਂ ਕਿਹਾ ਕੈਮੀਕਲ ਲੋਡ ਆ, ਮਹਾ ਤੂੰ ਪਰੇ ਕਰ ਇਹਨੂੰ, ਸਾਨੂੰ ਜਾਣ ਦੇ।
ਹਾਂ।
ਸਾਡੇ ਬੰਦੇ ਮਹਾ ਪਏ।
ਮੈਂ ਕਿਹਾ ਭੈਣ ਚੋ ਵੀ ਕਿਹੜਾ ਬਹਿਸ ਕਰੂਗਾ। ਮੈਂ ਕਿਹਾ ਫੜ ਤੂੰ ਵੀਹ ਰੁਪਏ ਯਾਰ, ਜਾਣ ਦੇ। ਫੇਰ ਸਾਲੇ ਨੇ ਫਟਾਫਟ ਕਰਤਾ ਬੈਰੀਕੇਡ ਪਰ।
ਮੈਂ ਕਿਹਾ ਤੂੰ ਜਾਣ ਦੇ ਮਹਾ ਸਾਨੂੰ, ਲੰਘ ਜਾਣ ਦੇ।
ਚਲੋ ਠੀਕ ਆ ਬਾਈ, ਬਲੌਗ ਲੰਬਾ ਹੋ ਜਾਣਾ, ਦਸ ਮਿੰਟ ਦੀ ਤਾਂ ਆਹੀ ਵੀਡੀਓ ਹੋ ਗਈ।
ਅਸੀਂ ਵੀ ਮੁੜ ਕੇ ਇੱਥੇ ਰੋਟੀ, ਹਾਂ ਤਾਂ ਸਵੇਰ ਦੀ ਰੋਟੀ ਨਹੀਂ ਖਾਧੀ, ਹੁਣ ਰੋਟੀ ਖਾਣੀ ਹੈ।
ਹਾਂ,
ਸਵੇਰ ਦੀ ਦੋ ਤਿੰਨ ਤਿੰਨ ਦਿਨ ਹੋ ਗਏ ਨੇ ਰੋਟੀ ਚੱਜ ਦੀ
ਹਾਂ
ਟਾਈਮ ਹੀ ਨਹੀਂ ਹੈ ਰੋਟੀ ਦਾ ਚੱਜ ਨਾਲ।
ਖਾਧੀ ਕਿੱਥੇ ਆ, ਚੱਜ ਦੀ ਰੋਟੀ ਕਦੋਂ ਮਿਲੀ ਹੈ?
ਆਹੋ,
ਉਹੀ ਉਹ
ਕਦੇ ਰਾਤ ਬਾਰਾਂ ਵਜੇ
ਛੋਟੇ ਮੋਟੇ।
ਰਾਤ ਰੋਟੀ ਖਾ- ਰਾਤ ਵੀ ਆਪਾਂ ਠੰਡ- ਠੰਡੀਆਂ ਤੱਤੀਆਂ ਦੀਆਂ ਉਹ।
ਖਾਧੀ। ਹਾਂ, ਤੇ ਬਾਈ ਕਰਦੇ ਆਂ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਟੁੱਟਿਆ ਭੱਜਿਆ ਜਿਹਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।